ਸਾਡੀ ਪ੍ਰੈਸ ਦੀ ਟੀਮ ਅੱਜ ਤਰਨਤਾਰਨ ਜਿੱਥੇ ਮੁੱਖ ਇਲੈਕਸ਼ਨ ਦਫ਼ਤਰ ਆਮ ਪਾਰਟੀ ਦਾ, ਤੇ ਅੱਜ ਸਾਡੇ ਨਾਲ ਜੁੜ ਚੁੱਕੇ ਨੇ ਬਹੁਤ ਹੀ ਸਤਿਕਾਰਯੋਗ ਸਾਡੇ ਰਾਜਵੀਰ ਜੀ, ਜਿਹੜੇ ਅਫਸਰ ਰਹੇ ਆ ਔਰ ਆਪਣੇ ਰਾਜਕਾਲ ਦੌਰਾਨ ਇਹਨਾਂ ਨੇ ਬਹੁਤ ਨਿੱਘੀਆਂ ਸੇਵਾਵਾਂ ਨਿਭਾਈਆਂ ਸੀ, ਅੱਜ ਤੱਕ ਯਾਦ ਕਰਨੇ ਅੱਜ ਔਰ ਰਾਜਨੀਤੀ 'ਚ ਵੀ ਇਹਨਾਂ ਦਾ ਨਾਂ ਆ। ਤੇ ਇਹਨਾਂ ਦੇ ਬ੍ਰਦਰ ਜਿਹੜੇ ਇਲੈਕਸ਼ਨ ਲੜ ਰਹੇ ਆਮ ਪਾਰਟੀ ਤੋਂ, ਦੇਖਦੇ ਆ ਕਿ ਕਿੰਨੇ ਲੀਡ ਦੇ ਨਾਲ ਜੇਤੂ ਹੋਣਗੇ ਸਰ ਜੀ।
ਇਲੈਕਸ਼ਨ ਚੱਲ ਰਹੀ ਆ, ਉਹਦੇ ਵਿੱਚ ਬਹੁਤ ਹੀ ਵਧੀਆ ਲੋਕਾਂ ਦਾ ਸਮਰਥਨ ਮਿਲ ਰਿਹਾ। ਲੋਕੀ ਵੱਧ ਚੜ੍ਹ ਕੇ ਆਮ ਆਦਮੀ ਪਾਰਟੀ ਨੂੰ, ਹਰਮੀਤ ਜੀ ਨੂੰ ਵੋਟਾਂ ਪਾਉਣ ਦਾ ਆਸ਼ਵਾਸਨ ਦੇ ਰਹੇ ਆ। ਉਹਦਾ ਕਾਰਨ ਇਹ ਆ ਕਿ 8, 8.5 ਸਾਲ ਪਹਿਲਾਂ ਜਿਹੜੇ ਉਹਨਾਂ ਨੇ ਪਰਸਨਲ ਔਰ ਵਿਕਾਸ ਦੇ ਕੰਮ ਕੀਤੇ ਸੀ, ਉਹ ਅੱਜ ਬੋਲ ਰਹੇ ਆ। ਉਹਨਾਂ ਵਿਕਾਸ ਦੇ ਕੰਮਾਂ ਦਾ ਕਰਕੇ ਅੱਜ ਲੋਕਾਂ ਦਾ ਇੱਕ ਆਵਾਮ ਦਾ ਹੜ੍ਹ ਆ ਚੁੱਕਾ ਔਰ ਲੋਕਾਂ ਨੇ ਤਹੱਈਆ ਕਰ ਲਿਆ ਵੀ ਅਸੀਂ 11 ਤਰੀਕ ਨੂੰ ਵੋਟਾਂ ਪਾ ਕੇ ਹਰਮੀਤ ਸਿੰਘ ਨੂੰ ਅਸੈਂਬਲੀ 'ਚ ਖੜਨਾ ਔਰ ਇਹ ਜਿਹੜੀ ਸੀਟ ਆ ਸਰਦਾਰ ਭਗਵੰਤ ਸਿੰਘ ਮਾਨ ਦੀ ਝੋਲੀ ਪਾਉਣੀ।
ਸਰ ਜੀ, ਜਿਹੜੀ ਪਾਲਿਸੀ ਆਪਣੀ ਪੰਜਾਬ ਸਰਕਾਰ ਦੀਆਂ, ਕਿਹੜੀ ਕਿਹੜੀ ਪਾਲਿਸੀ ਜਿਹਦੇ ਆਮ ਜਨਤਾ ਨੂੰ ਇੱਥੋਂ ਸੁਖਾਲਾ ਹੋ ਸਕਦਾ ਜਿਹੜੀ ਆ?
ਦੇਖੋ ਜੀ, ਇੱਕ ਗੱਲ ਹੋਵੇ ਤਾਂ ਮੈਂ ਤੁਹਾਨੂੰ ਦੱਸਾਂ। ਪਹਿਲੀ ਤੇ ਗੱਲ ਆ ਕੋਈ 10,000 ਦੇ ਕਰੀਬ ਹਰ ਮਿਡਲ ਕਲਾਸ ਫੈਮਿਲੀ ਦੀ ਜੇਬ 'ਚ ਬਿਜਲੀ ਦੇ ਬਿੱਲ ਦੇ ਪੈਂਦੇ ਆ। ਔਰ ਹੈਲਥ ਦੀਆਂ ਸਰਵਿਸਿਜ਼ ਇੱਕ ਮੂੰਹੋਂ ਬੋਲਦਾ ਇੱਕ ਨਜ਼ਾਰਾ ਆ ਵੀ ਕਿੰਨਾ ਇੰਪਰੂਵਮੈਂਟ ਹੋਈ ਹੈ। ਸਕੂਲ ਐਜੂਕੇਸ਼ਨ ਦੇ ਵਿੱਚ ਕਿੰਨੀ ਇੰਪਰੂਵਮੈਂਟ ਹੋਈ ਹੈ। ਮੈਰੀਟੋਰੀਅਸ ਸਕੂਲ ਲਾਏ ਆ ਜਿਹੜੇ ਕਿ ਆਮ ਬੱਚਿਆਂ ਦੇ ਲਈ ਉਹ ਸਹੂਲਤਾਂ ਆ ਕਿ ਜਿਹੜੀਆਂ ਕਿ ਪਬਲਿਕ ਸਕੂਲਾਂ ਦੇ ਬੱਚਿਆਂ ਨੂੰ ਦਿੱਤੀਆਂ ਜਾਂਦੀਆਂ।
ਸਰ ਜੀ, ਕਿੰਨੀ ਲੀਡ ਨਾਲ ਕਵਰ ਕਰਨਗੇ ਆਪਾਂ ਜੀ ਇਹਦੀ?
ਵੇਖੋ ਜੀ, ਲੀਡ ਤੇ ਆਪਾਂ ਕੋਈ ਅੰਦਾਜ਼ਾ ਨਹੀਂ ਲਾ ਸਕਦੇ। ਇਹ ਤੇ ਆਵਾਮ ਦੇ ਤੁਹਾਨੂੰ ਰਿਸਪੌਂਸ ਹੀ ਦੱਸ ਰਿਹਾ ਕਿ ਵੱਡੀ ਤੋਂ ਵੱਡੀ ਲੀਡ ਨਾਲ ਆਪਾਂ ਇਹ ਸੀਟ ਹਰਮੀਤ ਸਿੰਘ ਸੰਧੂ ਦੀ ਕੱਢਣੀ।
ਹਾਂਜੀ ਸਰ ਜੀ, ਸ਼ੁਭ ਨਾਮ ਜੀ?
ਮੇਰਾ ਨਾਂ ਜੀ ਕੁਲਵਿੰਦਰ ਸਿੰਘ ਬੱਲ। ਮੈਂ ਜੀ as a Joint Registrar Cooperative Society ਤੋਂ ਰਿਟਾਇਰਡ ਹੋਇਆ ਤੇ ਮੈਂ ਇੱਥੇ ਡਿਪਟੀ ਰਜਿਸਟਰਾਰ ਲੱਗ ਰਿਹਾ, ਐਮਡੀ ਲੱਗ ਰਿਹਾ ਕੋਆਪਰੇਟਿਵ ਬੈਂਕ ਦਾ ਤਰਨਤਾਰਨ। ਮੈਂ ਇਸ ਹਲਕੇ ਦੀ ਨਬਜ਼ ਨੂੰ ਬੜੀ ਚੰਗੀ ਤਰ੍ਹਾਂ ਪਛਾਣਦਾ ਔਰ ਮੈਂ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਪਿਛਲੇ ਕਾਫੀ 15-20 ਸਾਲ ਤੋਂ ਜਾਣਦਾ। ਮੇਰਾ ਬਾਕੀ ਸਿਆਸੀ ਬੰਦਿਆਂ ਨਾਲ ਵੀ ਬਤੌਰ ਅਫਸਰ ਲਿੰਕ ਰਹਿੰਦਾ ਰਿਹਾ, ਪਰ ਐਡਾ ਸੁਲਝਿਆ ਤੇ ਠਹਿਰਿਆ ਹੋਇਆ ਪੋਲੀਟੀਸ਼ੀਅਨ ਮੈਂ ਆਪਣੀ ਜ਼ਿੰਦਗੀ 'ਚ ਬਹੁਤ ਘੱਟ ਵੇਖਿਆ, ਜਿਹੜਾ ਕਿ ਬਿਨਾਂ ਮਤਲਬ ਤੋਂ ਕੋਈ ਗੱਲ ਨਹੀਂ ਕਰਦਾ। ਉਹਨੇ ਜਿਹੜੀ ਵੀ ਗੱਲ ਕਰਨੀ ਪੋਜ਼ਿਟਿਵ ਕਰਨੀ ਆ, ਵਿਕਾਸ ਦੀ ਗੱਲ ਕਰਨੀ ਆ। ਐਵੇਂ ਦੂਜੀਆਂ ਪਾਰਟੀਆਂ ਤੇ ਉੱਠ ਕੇ ਜਿਵੇਂ ਦੂਜੀਆਂ ਪਾਰਟੀਆਂ ਦੂਸ਼ਣਬਾਜ਼ੀਆਂ ਲਾਉਂਦੀਆਂ ਨਿੱਜੀ ਤੌਰ ਤੇ, ਇਹੋ ਜਿਹੀ ਗੱਲ ਮੈਂ ਸਰਦਾਰ ਸਾਹਿਬ ਵਿੱਚ ਨਹੀਂ ਵੇਖੀ। ਇਹ ਜਿਹੜੀ ਵੀ ਗੱਲ ਕਰਦੇ ਨੇ ਬਿਲਕੁਲ ਪੁਆਇੰਟ ਦੀ ਕਰਦੇ ਨੇ, ਵਿਕਾਸ ਦੀ ਕਰਦੇ ਨੇ, ਲੋਕਾਂ ਦੇ ਹਿੱਤ ਦੀ ਕਰਦੇ ਨੇ। ਇਸ ਕਰਕੇ ਮੈਂ ਤਾਂ ਇਹ ਜੋ ਲੋਕਾਂ ਕੋਲ ਪਤਾ ਕੀਤਾ ਵਿਚਰ ਕੇ ਲੋਕਾਂ ਦੇ ਵਿੱਚ, ਕਿਉਂਕਿ ਮੈਂ ਕੋਈ ਸਿਆਸੀ ਬੰਦਾ ਨਹੀਂ, ਪਰ ਮੈਂ ਜੋ ਲੋਕਾਂ 'ਚ ਵਿਚਰ ਕੇ ਇਹ ਪਤਾ ਕੀਤਾ ਕਿ ਮੇਰੇ ਹਿਸਾਬ ਨਾਲ ਘੱਟੋ ਘੱਟ ਅਸੀਂ 20,000 ਦੀ ਲੀਡ ਤੇ ਸਰਦਾਰ ਹਰਮੀਤ ਸਿੰਘ ਸੰਧੂ ਜਿੱਤ ਰਹੇ ਨੇ, ਮਿਨੀਮਮ 20,000 ਤੇ। ਅੱਗੇ ਵੱਧ ਜਾਣ ਤੇ ਚਲੋ ਅੱਗੇ ਉਹ ਤੇ ਲੋਕਾਂ ਦੇ ਹੱਥ ਵੱਸ ਆ ਵੀ ਉਹਨਾਂ ਨੇ ਕਿੰਨੀ ਲੀਡ ਦੇਣੀ, ਕਿੰਨੀ ਨਹੀਂ ਦੇਣੀ। ਪਰ ਆਮ ਲੋਕਾਂ ਕੋਲ ਜਦੋਂ ਜਾ ਕੇ ਪੁੱਛੀਦਾ ਪਿੰਡਾਂ ਵਿੱਚ ਵੀ ਕਿਵੇਂ ਆ, ਤੇ ਉਹਨਾਂ ਦੀ ਇੱਕੋ ਲਫ਼ਜ਼ ਹੁੰਦੀ ਆ ਵੀ ਹਰਮੀਤ ਸਿੰਘ ਸੰਧੂ ਨੇ ਜਿੱਤ ਜਾਣਾ। ਫਿਰ ਆਮ ਤੌਰ ਤੇ ਦੂਜੀਆਂ ਵੀ ਗੱਲਾਂ ਕਰੀਦੀਆਂ, ਕਿਉਂਕਿ ਅਸੀਂ ਸਿਆਸੀ ਬੰਦਾ ਨਹੀਂ ਹੈਗਾ ਮੈਂ, ਵੀ ਉਹ ਫਲਾਣਾ ਕੋਈ ਉੱਥੋਂ ਅੰਮ੍ਰਿਤਸਰ ਤੋਂ ਆਇਆ ਵਾ ਜਾਂ ਕੋਈ ਦੂਜੀਆਂ ਪਾਰਟੀਆਂ ਨੇ। ਉਹ ਕਹਿੰਦੇ ਜੀ ਇਹ ਤਾਂ ਬਰਸਾਤੀ ਬੰਦੇ ਨੇ, ਆਏ ਨੇ, 9 ਤਰੀਕ ਤੋਂ ਬਾਅਦ ਇਹਨਾਂ ਚੱਲ ਜਾਣਾ ਵਾ, 9 ਤੱਕ ਹੀ ਹੈਗੇ ਨੇ। ਇਸ ਕਰਕੇ ਹਰਮੀਤ ਸਿੰਘ ਸੰਧੂ ਇੱਥੇ ਜੰਮਿਆ, ਇੱਥੇ ਰਿਹਾ, 15 ਸਾਲ ਇਹਨੇ ਸ਼ਹਿਰ ਦਾ ਵਿਕਾਸ ਕਰਾਇਆ, ਪਿੰਡਾਂ ਦਾ ਵਿਕਾਸ ਕਰਾਇਆ। ਇਸ ਕਰਕੇ ਮੈਂ ਸਮਝਦਾ ਕਿ ਹਰਮੀਤ ਸਿੰਘ ਸੰਧੂ ਬਹੁਤ ਵੱਡੀ, ਘੱਟੋ ਘੱਟ 20,000 ਦੀ ਲੀਡ ਤੇ ਇੱਥੋਂ ਸੀਟ ਨੂੰ ਕੱਢ ਕੇ ਸਰਦਾਰ ਭਗਵੰਤ ਸਿੰਘ ਮਾਨ ਦੀ ਝੋਲੀ ਵਿੱਚ ਪਾਉਣਗੇ।
ਆਮ ਜਿਹੜੇ ਪਬਲਿਕ ਨਾਲ ਇਹਨਾਂ ਦਾ ਮਿਲਵਰਤਨ ਕਿਸ ਤਰ੍ਹਾਂ ਦਾ ਜੀ ਆਪਣਾ ਜੀ?
ਦੇਖੋ ਜੀ, ਮੈਂ ਤੁਹਾਨੂੰ ਅੱਗੇ ਦੱਸ ਚੁੱਕਾ ਵੀ ਮੈਂ ਪਿਛਲੇ 15-20 ਸਾਲ ਤੋਂ ਇਸ ਪਰਿਵਾਰ ਨੂੰ ਜਾਣਦਾ, ਕਿਉਂਕਿ ਮੇਰਾ ਵੱਡਾ ਬ੍ਰਦਰ ਸਰਦਾਰ ਰਾਜਬੀਰ ਸਿੰਘ ਸੰਧੂ ਮੇਰਾ ਭਰਾ ਹੀ, ਵੱਡਾ ਭਰਾ ਵਾ, ਸਾਡਾ ਬੜਾ ਪਿਆਰ ਹੈ 99 90 ਦਾ। ਮੈਂ ਜਿੰਨਾ ਕਿ ਇਸ ਪਰਿਵਾਰ ਨੂੰ ਮਿਲਿਆ ਵਾਂ, ਇਹ ਪਰਿਵਾਰ ਬੜਾ ਹੀ ਨਿੱਘਾ, ਮਿੱਠ ਬੋਲੜਾ ਔਰ ਲੋਕਾਂ ਦੇ ਦੁੱਖ ਸੁੱਖ ਵਿੱਚ ਕੰਮ ਵਾਲਾ ਪਰਿਵਾਰ ਆ। ਇਸ ਕਰਕੇ ਲੋਕ ਇਹਨਾਂ ਦੀ ਦਿਲੋਂ ਇੱਜ਼ਤ ਕਰਦੇ ਨੇ। ਇਹ ਨਹੀਂ ਵੀ ਲੋਕ ਸਿਆਸੀ ਤੌਰ ਤੇ, ਇਹਨਾਂ ਦੀ ਪਰਿਵਾਰਕ ਤੌਰ ਤੇ ਹੀ ਲੋਕੀ ਇੱਜ਼ਤ ਕਰਦੇ ਨੇ, ਕਿਉਂਕਿ ਪਰਿਵਾਰ ਬੜਾ ਸੁਲਝਿਆ, ਸਿਆਣਾ ਤੇ ਮਤਲਬ ਨਿਰਵਿਵਾਦ ਪਰਿਵਾਰ ਹੈ ਜੀ ਤਰਨ ਤਾਰਨ।
ਦੇਖਿਆ ਜੋ ਅੱਜ ਸਾਡੇ ਅੰਦਰ ਦੇ ਆਵਾਮ ਦੀ ਆਵਾਜ਼ ਆ ਰਹੀ ਆ ਔਰ ਇਹਨਾਂ ਦਾ ਕਹਿਣਾ ਹੈ, ਸਾਡੇ ਬਹੁਤ ਸਤਿਕਾਰਯੋਗ ਜੀ ਰਾਜਵੀਰ ਜੀ, ਇਹ ਸੀ ਸਾਡੇ ਚੈਨਲ ਰਜਿਸਟਰ ਜੋ ਰਿਟਾਇਰ ਹੋਏ ਸੀ, ਉਹਨਾਂ ਨੇ ਕਿਹਾ ਜਦੋਂ ਕੈਂਡੀਡੇਟ ਨੇ ਆਮ ਪਾਰਟੀ ਦੇ ਵੱਧ ਤੋਂ ਵੱਧ ਲੀਡਰ ਜਿੱਤਣਗੇ, ਕਿਉਂਕਿ ਉਹਨਾਂ ਦਾ ਮਿਲਾਪੜਾਪਨ ਬੜਾ ਲੋਕਾਂ ਦੇ ਨਾਲ। ਜੀ ਦਲਬੀਰ ਸਿੰਘ ਦੇ ਨਾਲ ਪਰਮਜੀਤ ਸਿੰਘ।